ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੀ ਮਿਹਨਤ ਅੱਜ ਰੰਗ ਲਿਆਈ ਔਰ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਅੱਜ ਚੇਅਰਮੈਨ ਰਮਨ ਬਹਿਲ ਵੱਲੋਂ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਅੱਜ ਗੁਰਦਾਸਪੁਰ ਵਾਸੀਆਂ ਨੂੰ ਚੇਅਰਮੈਨ ਰਮਨ ਬਹਿਲ ਦੀ ਮਿਹਨਤ ਸਦਕਾ ਤੀਹ bed urban community health centre Gurdaspur ਦਾ ਤੋਹਫਾ ਦਿੱਤਾ ਗਿਆ ਹੈ। ਇਸ ਅਰਬਨ ਕਮਿਊਨਿਟੀ ਹੈਲਥ ਸੈਂਟਰ ਗੁਰਦਾਸਪੁਰ ਦਾ ਰਸਮੀ ਉਦਘਾਟਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਆਨਲਾਈਨ ਵਰਚੁਅਲ ਤੌਰ ਤੇ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅਰਬਨ ਸੀਐਚਸੀ ਦੇ ਉਦਘਾਟਨੀ ਪੱਥਰ ਤੋਂ ਪਰਦਾ ਉਠਾਇਆ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ, ਵਧੀਕ ਡਿਪਟੀ ਕਮਿਸ਼ਨਰ ਜਨਰਲ ਸ਼੍ਰੀ ਸੁਭਾਸ਼ ਚੰਦਰ, ਸਿਵਲ ਸਰਜਨ ਡਾਕਟਰ ਹਰਭਜਨ ਰਾਮ ਮਾਂਡੀ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਮਸ਼ੇਰ ਸਿੰਘ, ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ, ਡੀਐਮਸੀ ਡਾਕਟਰ ਰੋਮੀ ਰਾਜਾ, ਸੀਨੀਅਰ ਆਗੂ ਆਮ ਆਦਮੀ ਪਾਰਟੀ ਧਰੁਵ ਬਹਿਲ ਦੇ ਇਲਾਵਾ ਸ਼ਹਿਰੀ ਦੇ ਲੋਕ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਇਸ ਹਸਪੀਟਲ ਦੇ ਲਈ ਮਿਹਨਤ ਕਰਕੇ ਇਸ ਨੂੰ ਅੱਜ ਦੁਬਾਰਾ ਸ਼ੁਰੂ ਕਰਵਾਇਆ ਗਿਆ ਹੈ। ਗੌਰਤਲਬ ਹੈ ਕਿ ਇਹ ਅ, ਅਰਬਨ ਹਸਪੀਟਲ ਸ਼ੁਰੂ ਹੋਣ ਦੇ ਨਾਲ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਔਰ ਬਹੁਤ ਆਧੁਨਿਕ ਮਸ਼ੀਨਾਂ ਦੇ ਨਾਲ ਲੈਸ ਇਸ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਦੇ ਡਾਕਟਰ ਚੌਵੀ ਘੰਟੇ ਉਪਲਬਧ ਰਹਿਣਗੇ। ਸ਼ਹਿਰ ਵਾਸੀ ਵੀ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਨ। ਗੱਲਬਾਤ ਦੌਰਾਨ ਸ਼ਹਿਰ ਦੇ ਅਨੇਕਾਂ ਲੋਕਾਂ ਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦਾ ਧੰਨਵਾਦ ਵੀ ਕੀਤਾ।
ਅੱਜ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਹਰ ਦਿਲ ਅਜ਼ੀਜ਼, ਹਰਮਨ ਪਿਆਰੇ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਅੱਜ ਉਹਨਾਂ ਨੇ ਇਹ ਜਿਹੜੀ ਗੁਰਦਾਸਪੁਰ ਅਰਬਨ ਕਮਿਊਨਿਟੀ ਹੈਲਥ ਸੈਂਟਰ ਬਣ ਕੇ ਤਿਆਰ ਹੋ ਗਿਆ, ਉਹਦਾ ਉਦਘਾਟਨ ਅੱਜ ਵਰਚੁਅਲੀ ਉਹਨਾਂ ਨੇ ਘਨੌਰ ਤੋਂ ਕਰ ਦਿੱਤਾ।
ਬੜੀ ਖੁਸ਼ੀ ਆ।
ਮੈਂ ਆਪਣੇ ਵੱਲੋਂ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਔਰ ਅਕਾਲ ਪੁਰਖ ਪਰਮੇਸ਼ਵਰ ਦਾ ਧੰਨਵਾਦ, ਜਿਸ ਨੇ ਮੂੰਹ ਚੋਂ ਗੱਲ ਕੱਢੀ ਪੂਰੀ ਕੀਤੀ ਔਰ ਅੱਜ ਜਿਹੜਾ ਪਿਛਲੇ ਦਸ ਸਾਲ ਤੋਂ ਪੁਰਾਣਾ ਸਿਵਲ ਹਸਪੀਟਲ ਬੰਦ ਸੀਗਾ, ਅੱਜ ਉਹ urban community health centre ਤੀਹ ਬੈੱਡਡ ਹਸਪੀਟਲ ਦੇ ਰੂਪ ਵਿੱਚ ਸ਼ੁਰੂ ਹੋ ਗਿਆ। ਅੱਜ ਮੇਰੇ ਨਾਲ ਇਸ ਮੁਬਾਰਕ ਸਮੇਂ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਤ ਸ਼ਮਸ਼ੇਰ ਸਿੰਘ ਜੀ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਰਬਨ ਦੇ ਔਰ ਹਲਕਾ ਇੰਚਾਰਜ, ਉਹਨਾਂ ਦੇ ਨਾਲ ਸਿਵਲ ਸਰਜਨ, ਡੀਐਮਸੀ ਸਾਹਿਬ, ਉਹਨਾਂ ਦੀ ਟੀਮ, ਮੇਰੇ ਨਾਲ ਪੀਐਚਐਸਸੀ ਤੋਂ ਅ, ਸਰਦਾਰ ਸੁਖਚੈਨ ਸਿੰਘ ਜੀ ਔਰ ਮੇਰੇ ਬਹੁਤ ਹੀ ਸਾਰੇ ਸਤਿਕਾਰਯੋਗ ਪਾਰਟੀ ਦੇ ਅਹੁਦੇਦਾਰ, ਵਰਕਰ ਸਾਹਿਬਾਨ, ਵਲੰਟੀਅਰ, ਭਾਰਤ ਭੂਸ਼ਣ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ, ਇਹਨਾਂ ਸਾਰਿਆਂ ਵੱਲੋਂ ਮੈਂ ਸਮਝਦਾ ਵੀ ਅੱਜ ਇਲਾਕੇ ਨੂੰ ਲੱਖ ਲੱਖ ਮੁਬਾਰਕਾਂ ਔਰ ਪਰਮੇਸ਼ਵਰ ਕਿਰਪਾ ਕਰੇ, ਪਹਿਲੇ ਤਾਂ ਕੋਈ ਬਿਮਾਰ ਹੀ ਨਾ ਹੋਵੇ, ਕਿਸੇ ਨੂੰ ਲੋੜ ਨਾ ਪਵੇ, ਪਰ ਜੇ ਕਿਤੇ ਤਕਲੀਫ ਆ ਜਾਏ ਤੇ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਾਹਰ ਅੱਠ ਕਿਲੋਮੀਟਰ ਤੇ ਜਾਣ ਦੀ ਲੋੜ ਨਹੀਂ। ਉਹ ਸਹੂਲਤ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਉਹ ਹੋ ਗਈ ਆ, ਇਮਾਰਤ ਤਿਆਰ ਹੋ ਗਈ ਆ, ਸਾਡੀਆਂ ਜਿਹੜੀਆਂ ਓਪੀਡੀ ਸ਼ੁਰੂ ਹੋ ਗਈ ਆ। ਇਹਦੇ ਨਾਲ ਵੀ ਜਿਹੜੀਆਂ ਪੋਸਟਾਂ ਨੇ ਉਹ ਵੀ ਸਰਕਾਰ ਵੱਲੋਂ ਮਨਜ਼ੂਰ ਕੀਤੀਆਂ ਗਈਆਂ ਨੇ। ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕੋਡ ਲੱਗ ਜਾਣਾ ਕੁਝ ਦਿਨਾਂ ਦੇ ਵਿੱਚ, ਉਹ ਜਿਹੜੇ ਵੀ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ ਔਰ ਪੈਰਾ ਮੈਡੀਕਲ ਸਟਾਫ ਆ ਉਹ ਵੀ ਇੱਥੇ ਆ ਜਾਣਗੇ। ਅੱਜ ਤੋਂ ਲੈਬ ਜਿਹੜੀ ਆ ਉਹ ਵੀ ਕੰਮ ਕਰਨਾ ਸ਼ੁਰੂ ਹੋ ਗਈ ਆ, ਓਪੀਡੀ ਸਾਡੀ ਆਲਰੇਡੀ ਚੱਲ ਰਹੀ ਆ ਔਰ ਹੌਲੀ ਹੌਲੀ ਅਸੀਂ ਇਹਦੇ ਵਿੱਚ ਅ, ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੇ ਉਹ ਵੀ ਤੇ ਪਲੱਸ ਜਿਹੜਾ ਥੀਏਟਰ ਆ ਆਉਣ ਵਾਲੇ ਸਮੇਂ ਦੇ ਵਿੱਚ ਚਾਲੂ ਹੋ ਜਾਊਗਾ। ਇਹ ਸਾਰੀ ਬਿਲਡਿੰਗ ਦੋ ਕਰੋੜ ਬੱਤੀ ਲੱਖ ਦੇ ਨਾਲ ਬਣੀ ਆ, ਇੱਕ ਕਰੋੜ ਪੰਦਰਾਂ ਲੱਖ ਦੇ ਨਾਲ ਅ, ਸਾਰਾ ਸਮਾਨ ਜਿਹੜਾ ਇਕਵਿਪਮੈਂਟ ਉਹ ਆਈ ਆ ਔਰ ਇਹਦੇ ਵਿੱਚ ਤਿੰਨ ਸ਼ਖਸੀਅਤਾਂ ਦਾ ਧੰਨਵਾਦ। ਇੱਕ ਤੇ ਸਾਡੇ ਮਹਾਰਾਜ ਪੰਡੋਰੀ ਵਾਲੇ, ਜਿਨ੍ਹਾਂ ਨੇ ਫਰਨੀਚਰ ਤਕਰੀਬਨ ਪੰਜ ਲੱਖ ਰੁਪਏ ਦਾ ਦਾਨ ਕੀਤਾ। ਉਸ ਤੋਂ ਬਾਅਦ ਜਿਹੜੇ ਕੁਲਜੀਤ ਮਹਾਜਨ ਜੀ ਨੇ ਅ, ਬੱਬਰੀ ਪਿੰਡ ਤੋਂ, ਜਿਨ੍ਹਾਂ ਨੇ ਇਸ ਜ਼ਮੀਨ ਤੋਂ ਉੱਠ ਕੇ ਬਹੁਤ ਤਰੱਕੀ ਕੀਤੀ, ਉਹਨਾਂ ਨੇ ਸੀਐਸਆਰ ਫੰਡ ਦੇ ਵਿੱਚੋਂ ਲੈਬੋਰੇਟਰੀ ਦਾ ਸਮਾਨ ਤੇ ਇੱਕ ਏਸੀ ਜਿਹੜਾ ਉਹ ਮੁਹੱਈਆ ਕਰਾਇਆ। ਡਾਕਟਰ ਹਰਿੰਦਰ ਦਿਓਲ, ਜਿਹੜੇ ਦਿਓਲ ਹਸਪਿਟੈਲਿਟੀ ਮਲਟੀ ਸਪੈਸ਼ਲਿਟੀ ਡੇਰਾ ਬਾਬਾ ਨਾਨਕ ਰੋਡ ਤੇ ਆ, ਉਹਨਾਂ ਨੇ ਜਿਹੜੀਆਂ ਸਿਟਿੰਗ ਚੇਅਰਜ਼ ਨੇ ਉਹ ਤੀਹ ਦੇ ਕਰੀਬ ਉਹ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਸਾਰਿਆਂ ਦੀ ਇੱਕ ਕਲੈਕਟਿਵ ਪ੍ਰਯਾਸ ਸੀਗਾ ਜਿਹੜਾ ਅੱਜ ਅਕਾਲ ਪੁਰਖ ਨੇ ਪੂਰਾ ਕੀਤਾ ਔਰ ਅਸੀਂ ਇੱਥੇ ਜਲਦੀ ਜਿਹੜੀ ਜਿਹੜੀ ਜਨ ਔਸ਼ਧੀ ਅ, ਦੁਕਾਨ ਆ ਉਹ ਵੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕ੍ਰਿਸ਼ਨਾ ਦਾ ਕਲੈਕਸ਼ਨ ਸੈਂਟਰ ਵੀ ਆ ਜਾਏ ਤਾਂ ਕਿ ਲੋਕਾਂ ਨੂੰ ਟੈਸਟਾਂ ਦੇ ਵਿੱਚ ਵੀ ਸਹੂਲਤਾਂ ਮਿਲ ਸਕਣ। ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਬਹੁਤ ਹੀ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਹੈਲਥ ਮਿਨਿਸਟਰ ਬਲਬੀਰ ਜੀ ਦਾ ਔਰ ਹੈਲਥ ਡਿਪਾਰਟਮੈਂਟ ਦੇ ਸੈਕਟਰੀ ਸਾਹਿਬ ਤੋਂ ਲੈ ਕੇ ਥੱਲੇ ਤੱਕ ਸਾਰੇ ਮੁਲਾਜ਼ਮਾਂ ਦਾ, ਸਾਰੇ ਡਾਕਟਰ ਸਾਹਿਬਾਨ ਦਾ ਕੋਟ ਕੋਟ ਧੰਨਵਾਦ। ਪਰਮੇਸ਼ਵਰ ਕਿਰਪਾ ਕਰੇ, ਸਾਡਾ ਗੁਰਦਾਸਪੁਰ, ਸਾਡਾ ਸੂਬਾ, ਸਾਡਾ ਮੁਲਕ ਹੱਸਦਾ ਵਸਦਾ ਰਵੇ, ਇਹੋ ਹੀ ਕਾਮਨਾ ਕਰਦਾ। ਅੱਜ ਮਨ ਭਰਪੂਰ ਖੁਸ਼ ਆ ਕਿ ਦਾਸ ਵੱਲੋਂ ਕੱਢੀ ਗੱਲ ਅੱਜ ਪ੍ਰਮਾਤਮਾ ਨੇ ਪੂਰੀ ਕੀਤੀ ਆ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਇੱਕ ਨਵਾਂ ਇਨਕਲਾਬ, ਇੱਕ ਨਵਾਂ ਬਦਲ, ਲੋਕਾਂ ਦੀ ਸੇਵਾ ਵੱਲ ਸਮਰਪਿਤ, ਲੋਕਾਂ ਦੇ ਜੀਵਨ ਨੂੰ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੇ ਪ੍ਰਯਾਸ ਮਾਨ ਸਰਕਾਰ ਵੱਲੋਂ ਪਿਛਲੇ ਦੋਵਾਂ ਸਾਲਾਂ 'ਚ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ, ਜਾਰੀ ਰਹਿਣਗੇ, ਉਹਦੇ ਨਾਲ ਲੋਕਾਂ ਨੂੰ ਭਰਪੂਰ ਸੁੱਖ ਮਿਲੇਗਾ। ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਸ਼ੁਰੂ ਹੋ ਗਿਆ ਲੋਕ ਸਭਾ ਦਾ।
ਸ਼ੁਰੂ ਹੋ ਗਿਆ। ਪੰਜ ਉਮੀਦਵਾਰ ਵੀ ਉਤਾਰ ਦਿੱਤੇ ਗਏ ਆ, ਉਹ ਚਿਹਰੇ ਜੋ ਕਿਤੇ ਨਾਮ ਰੱਖਦੇ ਆ, ਲੱਗਦਾ ਕਿ ਲੋਕ ਜਿਹੜੇ ਆ ਆਉਣ ਵਾਲੇ ਸਮੇਂ 'ਚ ਜੋ ਕੰਮ ਕੀਤੇ ਉਹਨੂੰ ਹੁਣ ਅੱਗੇ ਫਤਵਾ ਦੇਣਗੇ?
ਦੋ ਸਾਲਾਂ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਪੂਰਾ ਬੂਰ ਪਾਏਗੀ। ਤੇ ਜਿਹੜਾ ਸਾਡਾ ਮੁੱਖ ਮੰਤਰੀ ਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਪੰਜਾਬ ਬਣੇਗਾ ਉਦਾਹਰਣ, ਤੇਰਾਂ ਬਰਾਬਰ ਜ਼ੀਰੋ, ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ ਔਰ ਸੈਂਟਰ ਦੇ ਵਿੱਚ ਬੈਠ ਕੇ ਮੋਦੀ ਦੀ ਉਸ ਡਿਕਟੋਰਲ ਐਟੀਟਿਊਡ ਦੇ ਖਿਲਾਫ ਲੜਾਈ ਲੜ ਕੇ ਹਜ਼ਾਰਾਂ ਰੁਪਈਏ, ਕਰੋੜਾਂ ਰੁਪਈਏ ਜਿਹੜੇ ਪੰਜਾਬ ਦੇ ਹੱਕਾਂ ਦੇ ਰੋਕੇ ਨੇ ਸੈਂਟਰ ਨੇ, ਉਹਨੂੰ ਪੰਜਾਬ 'ਚ ਲਿਆ ਕੇ ਅਗਲੇ ਤਿੰਨਾਂ ਸਾਲਾਂ 'ਚ ਵਿਕਾਸ ਦੀ ਝੜੀ ਲਾਵਾਂਗੇ।
ਗੁਰਦਾਸਪੁਰ ਵਿੱਚ ਵੀ ਲੋਕਲ ਦਾ ਨਾਮ ਹੀ ਉੱਠਦਾ ਪਿਆ ਜੀ, ਇਹਦੇ ਬਾਰੇ ਕੀ ਕਹਿਣਾ ਹੈ? ਲੋਕਲ ਨੂੰ ਮੰਨਦੇ ਪਏ ਆ।
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਬਹੁਤ ਵਧੀਆ ਕੈਂਡੀਡੇਟ ਦਊਗੀ ਔਰ ਜਿਹੜਾ ਕੈਂਡੀਡੇਟ ਆਊਗਾ ਉਹਦੇ ਅਸੀਂ ਆਪ ਉਹਦਾ ਫੇਸ ਬਣ ਕੇ ਲੜਾਈ ਲੜਾਂਗੇ। ਦੀਨਾਨਗਰ 'ਚ ਸ਼ਮਸ਼ੇਰ ਜੀ ਲੜਨਗੇ, ਗੁਰਦਾਸਪੁਰ 'ਚ ਮੈਂ ਲੜੂੰਗਾ, ਇਦਾਂ ਹੀ ਬਾਕੀ ਹਲਕਾ ਇੰਚਾਰਜ ਲੜ ਕੇ ਵੱਡੀ ਲੀਡਰਾਂ ਨੂੰ ਜਿਤਾ ਕੇ ਭੇਜਾਂਗੇ।
ਠੀਕ ਹੈ ਜੀ।